ਪੁਰਾਣਾਂ ਦੇ ਵਿੱਚ ਕਥਾ ਨਿਕਲ ਪਈ ਕਿ 14 ਰਤਨ ਸਮੁੰਦਰ ਦੇ ਚੋਂ ਨਿਕਲੇ ਤੇ ਉਹਦੇ ਚੋਂ ਇੱਕ ਸ਼ਰਾਬ ਹੈ। ਤੇ ਹੁਣ ਕੁਝ ਸ਼ਰਾਬੀਆਂ ਨੇ ਬਸ ਇੰਨੀ ਗੱਲ ਨੋਟ ਕਰ ਲਈ ਵੀ ਸ਼ਰਾਬ ਜਿਹੜਾ ਹੈ ਰਤਨ ਹੈ, ਸਮੁੰਦਰ ਚੋਂ ਨਿਕਲੇ। ਤੇ ਇਹਨਾਂ ਨੂੰ ਪੁੱਛੋ ਬਾਕੀ ਦੇ 13 ਰਤਨ ਕਿਹੜੇ ਸਨ, ਤੇ ਕਹਿ ਦਿੰਦੇ ਨੇ ਇਹ ਗਿਆਨੀ ਯਾਦ ਰੱਖਣ ਜਿਨ੍ਹਾਂ ਨੇ ਕਥਾ ਕਰਨੀ, ਆਪਾਂ ਤੇ ਇੱਕੋ ਹੀ ਯਾਦ ਰੱਖਿਆ 14ਵਾਂ ਰਤਨ ਸ਼ਰਾਬ। ਪਰ ਅਧੂਰੀ ਗੱਲ ਇਹਨਾਂ ਨੇ ਯਾਦ ਕੀਤੀ, ਇਹਨਾਂ ਨੂੰ ਪੂਰੀ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ 14ਵਾਂ ਜਿਹੜਾ ਰਤਨ ਸੀ ਨਾ, ਇਹ ਦੈਂਤਾਂ ਨੂੰ ਦਿੱਤਾ ਗਿਆ ਸੀ। ਵਿਸ਼ਨੂੰ ਨੇ ਦੈਂਤਾਂ ਨੂੰ ਦਿੱਤਾ ਸੀ, ਸ਼ੈਤਾਨਾਂ ਨੂੰ। ਦੋ ਪੰਕਤੀਆਂ ਬਿਠਾ ਦਿੱਤੀਆਂ ਦੇਵਤਿਆਂ ਦੀਆਂ ਤੇ ਦੈਂਤਾਂ ਦੀ। ਅੰਮ੍ਰਿਤ ਤੇ ਬਾਕੀ ਰਤਨ ਦੇ ਦਿੱਤੇ ਦੇਵਤਿਆਂ ਨੂੰ, ਸ਼ਰਾਬ ਦੇ ਦਿੱਤੀ ਦੈਂਤਾਂ ਨੂੰ। ਤੇ ਦੈਂਤਾਂ ਨੂੰ ਇਹੀ ਆਖਿਆ ਵੀ ਇਹੀ ਅੰਮ੍ਰਿਤ ਹੈ, ਪੀਓ। ਦੈਂਤਾਂ ਵਾਸਤੇ ਇਹੀ ਅੰਮ੍ਰਿਤ ਹੁੰਦਾ, ਹੋਰ ਕੀ ਅੰਮ੍ਰਿਤ ਹੁੰਦਾ? ਇਹ ਵੀ ਗੱਲ ਹੈ, ਇਹ ਗੱਲ ਪੂਰੀ ਯਾਦ ਰੱਖਣੀ ਚਾਹੀਦੀ ਜੀ। ਸਾਖੀ ਨੂੰ ਯਾਦ ਵੀ ਕਰਨਾ ਹੈ ਨਾ, ਤੇ ਕਮ ਸੇ ਕਮ ਪੂਰਨ ਤੌਰ ਤੇ ਯਾਦ ਰੱਖਣਾ ਚਾਹੀਦਾ।